ਭਾਜੀ, ਉਹ ਕਿੱਥੇ ਤੁਹਾਡਾ ਜਹਾਜ਼ ਬਿੱਲਾ ਜਿਹਾ? ਉਹਨੇ ਕਿਸ਼ਤਾਂ ਲਈਆਂ, ਕਿਸ਼ਤ ਨਹੀਂ ਤਾਰਨ ਡਿਆ ਉਹ। ਉਹਨੇ ਇੱਕ ਵੀ ਕਿਸ਼ਤ ਨਹੀਂ ਤਾਰੀ। ਜਾ ਆਵਾਜ਼ ਦੇ ਉਹਨੂੰ। ਆਵਾਜ਼। ਇਹਨੇ ਨਾ ਦਿੱਲੀ ਦਾ ਪਖੰਡੀ ਬਣਾ ਲਿਆ, ਜਦੋਂ ਇਹਦੇ ਵੱਲ ਜਾਈਏ ਉਦੋਂ ਕੋਈ ਨਾ ਕੋਈ ਬਹਾਨਾ ਲਾ ਦਿੰਦਾ।
ਲੈ ਕੇ
ਕਿਸ਼ਤ ਲੈ ਕੇ ਜਾਣੀ, ਜੋ ਮਰਜ਼ੀ ਹੋ ਜਾਏ।
ਜੋ ਮਰਜ਼ੀ ਹੋਏ।
ਇਹਦੇ
ਉਹ ਤੂੰ ਹੋ ਕਿਸੇ ਨੂੰ ਫੋਨ ਕਰਕੇ ਪਤਾ ਕਰ ਲਾ।
ਉਹ ਯਾਰ, ਮੈਂ ਬੜੇ ਜਣਿਆਂ ਨੂੰ ਪਤਾ ਕੀਤਾ, ਮਹਿੰਗੇ ਹੀ ਮੈਂ ਬਹੁਤ ਮਿਲਣ ਡੇ ਆ।
ਉਹ ਯਾਰ, ਹਨੀ ਨੂੰ ਫੋਨ ਲਾ, ਆਪਣੇ ਮਾਮੇ ਦੇ ਮੁੰਡੇ ਨੂੰ।
ਉਹ ਸੱਚ ਲੈ, ਉਹਦਾ ਤੇ ਚੇਤਾ ਨਹੀਂ, ਉਹਨੂੰ ਫੋਨ ਲਾਉਂਦੇ ਆ।
ਆਹੋ, ਉਹਨੂੰ ਲਾਓ।
ਹੈਲੋ, ਹਾਂ, ਕਿੱਦਾਂ ਨਹੀਂ? ਉਹ ਗੱਟੂ ਗੁੱਟੂ ਮਿਲਦੇ ਕਿ ਨਹੀਂ ਹੈਗੇ ਆ? ਉਹ ਤਿੰਨ ਚਾਰ ਚਾਹੀਦੇ ਹੀ, ਰੱਖ ਲਈ ਅੱਡੇ ਲਈ। ਅੱਛਾ, ਹੁਣੇ ਮਿਲ ਜਾਣਗੇ?
ਚਲੀ ਫਿਰ।
ਕਿੰਨੇ ਦਾ ਇੱਕ? ਛੇ ਸੌ ਦਾ। ਚੱਲ ਆਉਣ ਲੱਗੇ ਹੀ ਅਸੀਂ, ਰੱਖ ਲਈ ਪੰਜ ਛੇ। ਚਲੋ।
ਬਣ ਗਈ ਗੱਲ।
ਤੈਨੂੰ ਗਟੂਆਂ ਦੀ ਅੱਗ ਲੱਗੀ, ਥੱਲੇ ਕਿਸ਼ਤਾਂ ਨਹੀਂ ਆਈ।